ਅਯੁੱਧਿਆ ਵਿੱਚ ਸ੍ਰੀ ਰਾਮ ਲੱਲਾ ਵਿਰਾਜਮਾਨ ਦੇ ਪ੍ਰਾਣ ਪ੍ਰਤਿਸ਼ਠਾ ਮਹੋਤਸਵ ਨੂੰ ਇਤਿਹਾਸਕ ਬਣਾਉਣ ਦੀਆਂ ਤਿਆਰੀਆਂ ਅੰਤਿਮ ਪੜਾਅ ਤੇ ਨੇ। ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਧਿਆਨ ਵਿੱਚ ਰੱਖਦਿਆਂ ਸ੍ਰੀ ਰਾਮ ਲੱਲਾ ਦੇ ਦਰਸ਼ਨ ਆਰਜ਼ੀ ਤੌਰ ਤੇ ਬੰਦ ਕਰ ਦਿੱਤੇ ਗਏ ਨੇ। ਇਸ ਸ਼ਾਨਦਾਰ ਸਮਾਗਮ ਨੂੰ ਅੱਖੀਂ ਦੇਖਣ ਲਈ ਅਤੇ ਇਸ ਘੜੀ ਦੇ ਗਵਾਹ ਬਣਨ ਦੇ ਇੱਛੁਕ ਸ਼ਰਧਾਲੂ ਦੇਸ਼ ਅਤੇ ਦੁਨੀਆ ਭਰ ਤੋਂ ਅਯੁੱਧਿਆ ਪਹੁੰਚ ਰਹੇ ਨੇ। ਵਡੋਦਰਾ ਦੇ ਤਕਰੀਬਨ ਤਿੰਨ ਸੌ ਕਲਾਕਾਰਾਂ ਨੇ ਭਗਵਾਨ ਸ੍ਰੀ ਰਾਮ ਦੇ ਅਯੁੱਧਿਆ ਵਿੱਚ ਪ੍ਰਵੇਸ਼ ਕਰਨ ਤੇ ਅੱਸੀ ਤਰ੍ਹਾਂ ਦੇ ਸੰਗੀਤ ਯੰਤਰਾਂ ਨਾਲ ਰਘੁਪਤੀ ਰਾਘਵ ਰਾਜਾ ਰਾਮ ਦੀ ਮਨਮੋਹਕ ਧੁਨ ਤਿਆਰ ਕੀਤੀ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੱਦੀ ਖੇਤਰ ਵਡਨਗਰ ਵਿੱਚ ਪੈਂਦੇ ਸਰਸਵਤੀ ਵਿੱਦਿਆ ਮੰਦਰ ਦੇ ਤਕਰੀਬਨ ਸੱਤ ਸੌ ਛਪੰਜਾ ਵਿਦਿਆਰਥੀਆਂ ਨੇ ਜੈ ਸ਼੍ਰੀ ਰਾਮ ਦੀ ਇੱਕ ਸੌ ਵੀਹ ਫੁੱਟ ਲੰਬੀ ਅਤੇ ਸੱਠ ਫੁੱਟ ਚੌੜੀ ਪ੍ਰਤੀਕ੍ਰਿਤੀ ਤਿਆਰ ਕੀਤੀ ਏ। ਇਸੇ ਤਰ੍ਹਾਂ ਮੌਰਬੀ ਸ਼ਹਿਰ ਦੇ ਕਾਰੋਬਾਰੀਆਂ ਨੇ ਭਗਵਾਨ ਰਾਮ ਅਤੇ ਰਾਮ ਮੰਦਰ ਦੀਆਂ ਪ੍ਰਤੀਰੂਪਾਂ ਨਾਲ ਵਿਸ਼ੇਸ਼ ਟਾਈਲਾਂ ਬਣਾਈਆਂ ਨੇ, ਜਿਹੜੀਆਂ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਮਹਾਉਤਸਵ ਮੌਕੇ ਤੋਹਫੇ ਦੇ ਤੌਰ ਤੇ ਦਿੱਤੀਆਂ ਜਾਣਗੀਆਂ। ਇਸੇ ਦੌਰਾਨ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸੰਯੁਕਤ ਜਨਰਲ ਸਕੱਤਰ ਅਤੇ ਵਰਲਡ ਹਿੰਦੂ ਫਾਊਂਡੇਸ਼ਨ ਦੇ ਬਾਨੀ ਅਤੇ ਗਲੋਬਲ ਚੇਅਰਮੈਨ ਸਵਾਮੀ ਵਿਗਿਆਨਾਨੰਦ ਨੇ ਕਿਹਾ ਕਿ ਭਲਕੇ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਵਿੱਚ ਹਿੱਸਾ ਲੈਣ ਲਈ ਪਚਵੰਜਾ ਦੇਸ਼ਾਂ ਚੋਂ ਅਧਿਕਾਰਤ ਤੌਰ ਤੇ ਸੱਦੇ ਗਏ ਸੌ ਤੋਂ ਵੱਧ ਵਿਸ਼ੇਸ਼ ਮਹਿਮਾਨ ਅੱਜ ਬਾਅਦ ਦੁਪਹਿਰ ਤੱਕ ਅਯੁੱਧਿਆ ਧਾਮ ਪਹੁੰਚ ਜਾਣਗੇ।